ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਸੌ ਬੰਦੇ ਇਕੱਠੇ ਹੋ ਕੇ ਇੱਕ ਆਵਾਜ਼ ਦੇ ਵਿੱਚ ਬੋਲਣਾ ਸ਼ੁਰੂ ਕੀਤਾ। ਸੈਂਟਰ ਦੇ ਵਿੱਚ ਉਹਨਾਂ ਨੇ ਪਾਣੀ ਰੱਖ ਲਿਆ ਤੇ ਪਾਣੀ ਦੇ ਉੱਤੇ ਰੋਸ਼ਨੀ ਪਾਈ, ਤਾਂ ਉਸ ਪਾਣੀ ਦੇ ਵਿੱਚ ਇੰਨੇ ਸੋਹਣੇ ਸੋਹਣੇ ਆਕਾਰ ਬਣੇ, ਇੰਨੇ ਸੋਹਣੇ ਸੋਹਣੇ ਫੁੱਲ ਬਣੇ। ਪਹਿਲਾਂ ਤਾਂ ਉਹ ਫੁੱਲ ਤੇ ਉਹ ਆਕਾਰ ਤੁਹਾਨੂੰ ਹੈਰਾਨ ਕਰ ਦੇਣਗੇ, ਤੇ ਦੂਜੀ ਗੱਲ ਉਹ ਸੌ ਬੰਦਿਆਂ ਦੀ ਜਿਹੜੀ ਆਵਾਜ਼ ਸੀਗੀ ਉਹ ਇਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਨਾਲ ਮਿਕਸ ਹੋ ਗਈ ਕਿ ਉਹ ਪਤਾ ਹੀ ਨਹੀਂ ਲੱਗਦਾ ਸੀ ਵੀ ਉਹ ਸੌ ਬੰਦਿਆਂ ਦੀ ਆਵਾਜ਼ ਆ ਜਾਂ ਉਹ ਇੱਕ ਆਵਾਜ਼ ਆ ਰਹੀ ਆ। ਉਹ ਇੱਕ ਦੂਜੇ ਨਾਲ ਇੰਨੀ ਜ਼ਿਆਦਾ ਕਨੈਕਟ ਹੋ ਗਈ। ਤੇ ਇਹ ਉਹੀ ਚੀਜ਼ ਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਸ ਮਹਾ ਜੋਤ ਨੇ ਆਪਦੇ ਵਿੱਚੋਂ ਛੋਟੇ ਛੋਟੇ ਦੀਪ ਜਗਾਤੇ। ਆਪਾਂ ਤਾਂ ਹੀ ਕਹਿੰਦੇ ਆ ਵੀ ਆਪਾਂ ਸਾਰੇ ਜਾਣੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੋਂ ਹੀ ਪਤਾ ਲੱਗਦਾ ਕਿ ਆਪਾਂ ਜਦੋਂ ਭਗਤੀ ਕਰਦੇ ਹਾਂ ਤਾਂ ਇੱਕ ਇਹੋ ਜਿਹਾ ਸਥਾਨ ਆਉਂਦਾ ਜਾਂ ਇੱਕ ਇੱਦਾਂ ਦੀ ਅਵਸਥਾ ਆ ਜਾਂਦੀ ਆ ਕਿ ਜਿੱਥੇ ਆ ਕੇ ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਦਿਖਣ ਲੱਗ ਜਾਂਦਾ। ਮਤਲਬ ਉਹ ਆਲਰੇਡੀ ਆਪਣੇ ਵਿੱਚ ਆ ਤੇ ਆਪਾਂ ਇੱਕ ਦੂਜੇ ਦੇ ਨਾਲ ਸਾਰੇ ਜਾਣੇ ਕਨੈਕਟਡ ਆ। ਉਹ ਗੱਲ ਵੱਖਰੀ ਆ ਕਿ ਸਾਨੂੰ ਇਹ ਚੀਜ਼ ਦਾ ਇਲਮ ਨਹੀਂ ਹੈਗਾ, ਗਿਆਨ ਨਹੀਂ ਹੈਗਾ। ਦੇਖੋ ਉਹ ਬੰਦਿਆਂ ਨੇ ਕਿੱਦਾਂ ਦੀ ਆਵਾਜ਼ ਕੱਢੀ ਤੇ ਕਿੱਦਾਂ ਦੇ ਫੁੱਲ ਪਾਣੀ ਦੇ ਵਿੱਚ ਬਣੇ। ਧੰਨਵਾਦ। ਆਜੋ ਦੇਖਦੇ ਹਾਂ ਫਿਰ।
This sound is made by a hundred human voices, becoming one sound that connects us all for a moment. Yet there is something more. Everything that lives in the world is united by one thing: water. The vibration of the voices creates shapes on the water surface, wave patterns of harmony that we find everywhere in nature. You are, and everything that lives with you here in this world is sound, vibration, waves, resonance. You are sound. We are one.